ਤੇ ਕਿਉਂਕਿ ਇਹ ਜਿਹੜਾ ਜਿੰਨਾ ਇਹ ਸਾਰਾ ਏਰੀਆ ਤੁਸੀਂ ਦੇਖਦੇ ਪਏ ਜੇ ਨਾ, ਇਹ ਦਰਿਆਈ ਏਰੀਆ ਤੇ Border area.
border area.
ਇੱਥੋਂ ਡਿਫੈਂਸ ਲਾਈਨ ਜਿਹੜਾ ਮੈਂ ਹਾਂ ਕੋਈ ਹੋਣੀ ਕੋਈ ਦੋ ਕੁ ਕਿਲੋਮੀਟਰ ਦੇ ਬਸ ਦੂਰ ਇੱਥੋਂ ਰਹਿ ਜਾਂਦੀ ਡਿਫੈਂਸ ਲਾਈਨ।
ਕੁਛ ਹੀ ਦੂਰੀ ਤੇ।
ਤੇ ਆ ਜਿਹੜੇ ਸਾਰਾ ਤੁਸੀਂ ਹੁਣ ਪੈਲੀਆਂ ਵੇਖਦੇ ਪਏ ਜੇ ਨਾ, ਇੰਨੀਆਂ ਸ਼ਾਨਦਾਰ ਹਰੀਆਂ ਹਰੀਆਂ, ਤੇ ਉੱਨੀ ਸੌ ਪਚਵੰਜਾ ਦੇ ਵਿੱਚ ਇੱਥੇ ਬਹੁਤ ਪਾਣੀ ਆਇਆ ਸੀਗਾ।
ਪਾਣੀ ਆਇਆ ਸੀ।
ਉੱਨੀ ਸੌ ਪਚਵੰਜਾ ਵਾਲਾ ਪਾਣੀ ਆਇਆ ਸੀਗਾ, ਬਾਅਦ ਵਿੱਚ ਅਠਾਸੀ ਵਾਲਾ ਪਾਣੀ ਆਇਆ ਸੀਗਾ।
ਉਸ ਤੋਂ ਬਾਅਦ ਅਠਾਸੀ।
ਰਾਜੋ ਕੀ ਗੱਟੀ ਤੋਂ ਅਗਲਾ ਪਿੰਡ ਹੈ ਆਕੂ ਵਾਲਾ, ਜਿਹੜਾ ਕਿ ਪਾਕਿਸਤਾਨ ਦੇ ਵਿੱਚ, ਤੇ ਆਪਾਂ ਬਿਲਕੁਲ ਹਾਂ ਹੱਦ ਤੇ ਖੜੇ ਆ।
ਮੁਸਲਮਾਨਾਂ ਦਾ ਪਿੰਡ।
ਤੇ ਆ ਸਾਹਮਣੇ ਜਿਹੜੀ ਆ ਤੁਸੀਂ ਦੇਖਦੇ ਪਏ ਜੇ, ਇੱਥੇ ਐਮੀ ਵਿਰਕ ਨੇ ਫਿਲਮ ਬਣਾਈ ਸੀਗੀ ਬੰਬੂਕਾਟ। ਹੋਰ ਵੀ ਦੋ ਤਿੰਨ ਫਿਲਮਾਂ ਸ਼ੂਟ ਹੋਈਆਂ ਨਾ,
ਹੂੰ, ਉਹਨਾਂ ਦਾ ਨਾਮ ਨਹੀਂ ਪਤਾ ਪਰ ਬੰਬੂਕਾਟ ਦਾ ਪਤਾ।
ਜੀ ਮਿੱਤਰੋ, ਕਿਵੇਂ ਹੋ ਸਾਰੇ? ਆਪਣੇ ਇੱਕ ਹੋਰ ਨਵੇਂ ਵਲੌਗ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਤੇ ਅੱਜ ਦਾ ਵਲੌਗ ਬੜਾ ਮਸਤ ਹੋਣ ਵਾਲਾ ਹੈ ਕਿ ਆਪਣੀ ਚੱਲਦੀ ਪਈ ਪੰਜਾਬ ਦੀ ਸੀਰੀਜ਼, ਜਿੱਥੇ ਆਪਾਂ ਜਿਹੜੇ ਪੰਜਾਬ ਦੇ ਸਰਹੱਦੀ ਇਲਾਕੇ ਨੇ, ਜਿਵੇਂ border ਦੇ ਨੇੜੇ ਨੇੜੇ ਦੇ ਇਲਾਕੇ, ਡਿਫੈਂਸ ਲਾਈਨ ਹੋ ਗਈ, ਉਹ ਆਪਾਂ ਤੁਹਾਨੂੰ ਵਿਖਾਉਣੇ ਪਏ ਆ, ਘੁਮਾਉਣੇ ਪਏ। ਤੇ ਜਿਹੜੇ ਪੁਰਾਣੇ ਮਹਿਲ ਹੋ ਗਏ ਅੰਗਰੇਜ਼ਾਂ ਦੇ ਤੇ ਮੁਸਲਮਾਨਾਂ ਦੇ ਵੇਲੇ ਦੇ, ਉਹ ਆਪਾਂ ਤੁਹਾਨੂੰ ਸਾਰੇ ਵਿਖਾਉਣੇ ਪਏ ਆ। ਤੇ ਅੱਜ ਦੇ ਵਲੌਗ ਵਿੱਚ ਆਪਾਂ ਜਾਂਦੇ ਪਏ ਆ ਜਿੱਥੇ ਬੰਬੂਕਾਟ ਦੀ ਸ਼ੂਟਿੰਗ ਹੋਈ ਸੀ, ਉਹ ਕੱਚੀ ਹਵੇਲੀ, ਉਹ ਆਪਾਂ ਤੁਹਾਨੂੰ ਵਿਖਾਵਾਂਗੇ। ਤੇ ਹੋਰ ਜਿਹੜੇ ਪੁਰਾਣੇ ਪੁਰਾਣੇ ਬੁਰਜ ਖੜੇ ਨੇ, ਮਹਿਲ ਖੜੇ ਨੇ, ਉਹ ਆਪਾਂ ਤੁਹਾਨੂੰ ਸਾਰੇ ਵਿਖਾਵਾਂਗੇ। ਤੇ ਵਲੌਗ ਨਾਲੇ ਵੀ ਕੰਟੀਨਿਊ ਬਣੇ ਰਹੇ ਜੇ, ਬੜਾ ਮਸਤ ਵਲੌਗ ਹੋਣਾ। ਹਾਂਜੀ ਮਿੱਤਰੋ, ਆਪਾਂ ਰਾਹ ਦੇ ਵਿੱਚ ਜਾਂਦੇ ਪਏ ਸੀ ਤੇ ਆ ਜਿਹੜੀ ਸੜਕ ਏ ਸਿੱਧਾ ਫਿਰੋਜ਼ਪੁਰ ਨੂੰ ਜਾਂਦੀ ਤੇ ਆ ਆਪਣੇ ਪਿੰਡ ਨੂੰ ਮੱਲਾਂ ਵਾਲੇ ਨੂੰ ਚਲੀ ਜਾਂਦੀ। ਤੇ ਇੱਥੇ ਇੱਕ ਪਿੰਡ ਹੈਗਾ ਮੂਸੇ ਵਾਲਾ। ਤੇ ਜਦੋਂ ਮੂਸੇ ਵਾਲੇ ਦਾ ਨਵਾਂ ਨਵਾਂ ਨਾਂ ਬਣਿਆ ਸੀ ਨਾ, ਤਾਂ ਉਦੋਂ ਸਾਨੂੰ ਇਹ ਬੜਾ ਕਨਫਿਊਜ਼ ਸੀਗੇ, ਮੂਸੇ ਵਾਲਾ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਹੀ ਪੈਂਦਾ। ਤੇ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਿਆ ਵੀ ਮੂਸੇ ਵਾਲਾ ਇਹ ਪਿੰਡ ਨਹੀਂ ਹੈਗਾ ਆਪਣੇ ਫਿਰੋਜ਼ਪੁਰ ਜ਼ਿਲ੍ਹੇ ਦਾ, ਉਹ ਹੈਗਾ ਮਾਨਸਾ ਜ਼ਿਲ੍ਹੇ ਦਾ। ਤੇ ਫਿਰ ਜਾ ਕੇ ਸਾਨੂੰ ਪਤਾ ਲੱਗਾ। ਉਹ ਆਪਾਂ ਘੁੰਮਦੇ ਘੁੰਮਦੇ ਆ ਗਏ ਜੇ ਫਿਰੋਜ਼ਪੁਰ ਦੇ border ਏਰੀਏ ਦੇ ਵਿੱਚ, ਜਿੱਥੇ ਬੰਬੂਕਾਟ ਦੀ, ਹਜ਼ਾਰਾ ਸਿੰਘ ਵਾਲਾ, ਜਿੱਥੇ ਬੰਬੂਕਾਟ ਦੀ ਸ਼ੂਟਿੰਗ ਹੋਈ ਸੀਗੀ। ਤੇ ਪਹਿਲਾਂ ਤੁਸੀਂ ਆਹ ਰੇਲਵੇ ਸਟੇਸ਼ਨ ਵੇਖੋ, ਇਹ ਉੱਨੀ ਸੌ ਸੰਤਾਲੀ ਤੋਂ ਬਾਅਦ ਇਹ ਬੰਦ ਹੋ ਗਿਆ ਸੀ। ਜਿਹੜੀ ਇਹਦੇ ਵਿੱਚ ਲਾਈਨ ਸੀ ਉਹ ਚੱਕ ਦਿੱਤੀ ਫੌਜੀਆਂ ਨੇ। ਤੇ ਉਹ ਜਿਹੜਾ ਗੇਟ ਏ ਉਹ ਪਤਾ ਨਹੀਂ ਕਿਹੜੇ ਕੰਮ ਵਾਸਤੇ ਵਰਤਿਆ ਜਾਂਦਾ ਹੋਣਾ। ਤੇ ਆਹ ਤੁਸੀਂ ਦੇਖੋ ਬਿਲਡਿੰਗ, ਹਾਲਦਾਂ ਦੀ ਹਾਲੇ ਤੱਕ ਮਜ਼ਬੂਤ ਖੜੀ ਹੈ ਤੇ ਇਹਦੀਆਂ ਇੱਟਾਂ ਦੇਖੋ, ਕਿਉਂਕਿ ਜਿਹੜੀ ਆਮ ਭੱਠੇ ਦੀ ਇੱਟ ਹੁੰਦੀ ਉਹ ਦਸ ਪੰਦਰਾਂ ਸਾਲ ਬਾਅਦ ਪਿੱਲੀ ਹੋ ਜਾਂਦੀ, ਤੇ ਜਿਹੜਾ ਇਸ ਇੱਟ ਦੇ ਵਿੱਚ ਮਟੀਰੀਅਲ ਯੂਜ਼ ਹੋਇਆ ਉਹ ਚੂਨਾ ਪੱਥਰ ਇਹਦੇ ਵਿੱਚ ਯੂਜ਼ ਹੋਇਆ, ਤੇ ਤਦ ਕਰਕੇ ਇਹ ਇਹਨੂੰ ਇੰਨਾ ਲੰਮਾ ਟਾਈਮ ਹੋ ਗਿਆ, ਹਾਲੇ ਤੱਕ ਇਹ ਪਿੱਲੀ ਨਹੀਂ ਹੋਈ।
ਆਹ ਸਤਲੁਜ ਆ ਗਿਆ। ਟਾਈਮ ਹੋ ਗਿਆ।
ਤੇ ਆਹ ਤੁਸੀਂ ਆਹ ਗਾਡਰ ਦੇਖੋ,
ਪਹਿਲੇ ਸਮੇਂ ਦੇ।
ਹਾਂ ਪਹਿਲੇ ਸਮੇਂ ਦੇ ਗਾਡਰ ਬੜੇ ਮਜ਼ਬੂਤ ਖੜੇ ਨੇ। ਤੇ ਮੈਂ ਇਸ ਰੇਲਵੇ ਸਟੇਸ਼ਨ ਦੀ ਇੱਕ ਡੈਡੀਕੇਟ ਵੀਡੀਓ ਬਣਾਈ ਹੈ, ਉਹ ਵੀ ਆਪਣੀ ਪੰਜਾਬ ਦੀ ਸੀਰੀਜ਼ ਵਿੱਚ ਹੀ ਹੈਗੀ, ਤੇ ਉਹਦਾ ਵੀ ਲਿੰਕ ਤੁਹਾਨੂੰ ਥੱਲੇ ਮਿਲ ਜੇਗਾ ਤੇ ਉਹ ਵੇਖ ਲਿਆ ਜੇ। ਤੇ ਫਿਲਹਾਲ ਮੈਂ ਤੁਹਾਨੂੰ ਇਸ ਵੀਡੀਓ 'ਚ ਇੰਨਾ ਹੀ ਵਿਖਾਉਣਾ, ਤੇ ਹੁਣ ਆਪਾਂ ਅੱਗੇ ਚੱਲੇ। ਤੇ ਉਹ ਜਿਹੜਾ ਉੱਧਰ ਰਹਿ ਗਿਆ ਸਤਲੁਜ ਦਰਿਆ। ਮਿੱਤਰੋ ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਆਪਣੀ ਬੰਬੂਕਾਟ ਵਾਲੀ ਹਵੇਲੀ ਤੇ। ਕਿ ਪਿੰਡ ਦਾ ਨਾਂ ਕੀ ਸੀਗਾ?
ਹਜ਼ਾਰਾ ਸਿੰਘ ਵਾਲਾ।
ਹਜ਼ਾਰਾ ਸਿੰਘ। ਯਾਰ ਮੈਨੂੰ ਪਿੰਡ ਦਾ ਨਾਮ ਮਿੰਟ ਮਿੰਟ ਬਾਅਦ ਭੁੱਲ ਜਾਂਦਾ, ਹਜ਼ਾਰਾ ਸਿੰਘ, ਹਜ਼ਾਰਾ ਸਿੰਘ, ਹਜ਼ਾਰਾ ਸਿੰਘ। ਤੇ ਫਿਲਹਾਲ ਆਪਾਂ ਹੁਣ ਇੱਥੇ ਉਹਨਾਂ ਦੀ ਹਵੇਲੀ ਕੋਲ ਖੜੇ ਆ।
ਗੇਟ।
ਆ ਜੇ ਗੇਟ, ਹੁਣ ਇਹਨੂੰ ਕਲਰ ਕੁਲਰ ਕਰਨਾ ਚਾਹੀਦਾ। ਤੇ ਆ ਜਿਹੜੇ ਪੁਰਾਣੇ ਜ਼ਮਾਨਿਆਂ ਦੇ ਆ ਵੇਖੋ, ਆ ਕੀ ਨੇ ਯਾਰ, ਆ ਨਹੀਂ ਵਿੱਚ ਆ ਕੀ ਛੱਡੇ ਨੇ?
ਪਿੱਲਰ। ਇਹ ਵੈਸੇ ਬਣਾਉਂਦੇ ਸੀ, ਡਿਜ਼ਾਈਨਿੰਗ ਹੈ ਪੁਰਾਣੇ ਸਮੇਂ ਦੀ।
ਹਾਂ ਘੋਰਨੇ ਜਿਹੇ ਬਣਾਉਂਦੇ ਨੇ ਨਾ, ਤੇ ਇਹਨਾਂ ਵਿੱਚ ਖਾਸ ਕਿਉਂਕਿ ਪੰਜਾਬੀ ਕਲਚਰ ਦੇ ਹਿਸਾਬ ਤੇ ਦੀਵਾਲੀ ਨੂੰ ਇੱਥੇ ਸ਼ਾਇਦ ਦੀਵੇ ਦੂਵੇ ਜਗਾਉਂਦੇ ਹੋਣਗੇ।
ਦੀਵਾ ਜਾਂ ਵੈਸੇ ਲਾਈਟ ਜਗਾਉਣ।
ਹਾਂ ਵੈਸੇ ਹੀ। ਤੇ ਆ ਦੂਸਰੀ ਸਾਈਡ ਵੀ ਇਦਾਂ ਹੀ ਹੈ। ਤੇ ਆ ਜਿਹੜਾ ਆਪਣਾ ਬਾਈ, ਤੇ ਆ ਤੁਸੀਂ ਆ ਚੈੱਕ ਕਰੋ, ਆ ਜੀ ਹਵੇਲੀ, ਇੱਥੇ ਐਮੀ ਵਿਰਕ ਨੇ ਫਿਲਮ ਬਣਾਈ ਸੀਗੀ ਬੰਬੂਕਾਟ। ਹੋਰ ਵੀ ਦੋ ਤਿੰਨ ਫਿਲਮਾਂ ਸ਼ੂਟ ਹੋਈਆਂ ਨਾ।
ਹੂੰ, ਉਹਨਾਂ ਦਾ ਨਾਮ ਨਹੀਂ ਪਤਾ ਪਰ ਬੰਬੂ ਘਾਟ ਦਾ ਪਤਾ।
ਤੇ ਆਹ ਦੇਖੋ ਤੁਸੀਂ, ਆਹ ਚੈੱਕ ਕਰੋ, ਇੱਥੇ ਵੀ ਉੱਦਾਂ ਦੇ ਹੀ ਬਣੇ ਹੋਏ ਘੋਰਨੇ ਜਿਹੇ। ਤੇ ਅੰਦਰਲੇ ਪਾਸੋਂ ਇੱਦਾਂ ਦਾ ਦਿਸਦਾ, ਅੰਦਰਲੇ ਪਾਸੋਂ ਉਹਨਾਂ ਦੇ ਇੱਥੇ ਰਿਹਾਇਸ਼। ਤੇ ਆਹ ਦੇਖੋ ਤੁਸੀਂ, ਛੱਤਾਂ ਪੁਰਾਣੀਆਂ ਹੀ ਪਈਆਂ ਹੋਈਆਂ, ਆਮ ਤਾਂ ਬਾਲਿਆਂ ਨਾਲ ਪਾਉਂਦੇ, ਤੇ ਇਹ ਬਾਲੇ ਵਿੱਚ ਪਾਏ ਤੇ ਕਾਨੇ ਵਿੱਚ ਪਾਏ ਤੇ ਲੱਕੜ ਦੇ ਵੀ ਲਾਏ ਹੋਏ ਨੇ। ਤੇ ਆਹ ਇਹਨੂੰ ਚੈੱਕ ਕਰੋ, ਮਾੜੀ ਮਾਰੋ ਨਿਗਾਹ, ਇਹ ਵੀ ਪੁਰਾਣੇ ਜ਼ਮਾਨੇ ਦਾ ਹੀ ਦਰਵਾਜ਼ਾ ਹੈ। ਤੇ ਆਹ ਦੇਖੋ ਤੁਸੀਂ, ਪਰ ਚਲੋ ਮੈਂ ਠੰਡੇ ਬੜੇ ਯਾਰ ਹਨਾ, ਮੈਂ ਵਿੱਚ ਵੜਿਆ ਤੇ ਮੈਂ ਹਾਂ ਠੰਡੇ ਬੜੇ ਨੇ, ਠੰਡ ਲੱਗਦੀ।
ਬੜੇ ਠੰਡੇ ਨੇ ਯਾਰ।
ਤੇ ਆਪਾਂ ਹੁਣ
ਜਸ਼ਨ ਆਏ, ਜਸ਼ਨ ਆਏ।
ਜਸ਼ਨ ਤੇ ਇੱਥੇ ਯਾਰ ਉਹ ਐਮੀ ਵਿਰਕ ਇੱਥੇ ਬਹਿੰਦਾ ਹੁੰਦਾ ਨਾ।
ਨਹੀਂ, ਉਹ ਸਾਹਮਣੇ।
ਹਾਂ ਸੱਚ, ਇੱਥੇ ਬਹਿੰਦਾ ਹੁੰਦਾ, ਆ ਗਿਆ ਮੈਨੂੰ ਚੇਤਾ ਵੀ ਇੱਥੇ ਬਹਿ ਕੇ ਉਹ ਆਪਦੀ ਮਾਤਾ ਨਾਲ ਲੜਦਾ ਹੁੰਦਾ, ਤੇ ਇੱਧਰਲੀ ਸਾਈਡ ਉਹ ਲੈ ਕੇ ਆਉਂਦਾ ਹੁੰਦਾ ਪੀਟਰ ਇੰਜਣ। ਤੇ ਆਹ ਜੇ ਦੇਖੋ ਤੁਸੀਂ, ਆਏਗਾ ਚੁੱਲ੍ਹਾ, ਆ ਜਿਹੜੇ ਬਾਰੀਆਂ ਜਿਹੀਆਂ ਰੱਖਣੇ ਹਨਾ, ਕੋਈ ਸਮਾਨ ਸਮੂਨ ਰੱਖਣ ਵਾਸਤੇ ਬਣਾਏ ਗਏ।
ਲੈ ਯਾਰ।
ਤੇ ਆਹ ਦੇਖੋ ਤੁਸੀਂ ਰੜਕਾ, ਆਹ ਭਾਰਤ ਰੜਕਾ ਹੀ ਹੈ ਨਾ,
ਹਾਂ ਹਾਂ, ਇਹਦੇ ਜੋ ਵੀ ਦਹੀਂ ਦੋਹੀਂ ਰੜਕਦਾ ਸੀ।
ਹਨਾ? ਆਹ ਹਾਂ ਦਹੀਂ ਲੱਸੀ ਲੁੱਸੀ ਬਣਾਉਣ ਵਾਸਤੇ ਆ ਘੁੰਮਦਾ ਹੋਣਾ ਹਨਾ।
ਇਹਨੂੰ
ਹੂੰ ਕਮਾਈ ਇਹਨੂੰ।
ਉਹ ਰੱਖਣਾ ਹੁੰਦਾ ਵਾ ਚੌਂਕੀ ਜੀ ਥੱਲੇ ਫੇਰ ਘੁੰਮਣਾ।
ਹਾਂ, ਆ ਜਾ ਉੱਤੇ ਵੀ ਆ ਜਾ। ਤੇ ਆਪਾਂ ਹੁਣ ਉੱਤੇ ਚੜ੍ਹ ਕੇ ਜਾ ਕੇ ਦੇਖਦੇ। ਤੇ ਮਿੱਤਰੋ ਆਹ ਕਰੋ ਚੈੱਕ, ਅੰਦਰੋਂ ਐਵੇਂ ਦਾ ਦਿਸਦਾ ਜੇ ਕੁਝ, ਜਿੱਦਾਂ ਯਾਰ ਪੁਰਾਣੇ ਘਰ ਬਣਾਉਂਦੇ ਹੁੰਦੇ ਉਦਾਂ ਹੀ ਇਹ ਘਰਾਂ ਘਰ ਨੂੰ ਸੰਭਾਲ ਕੇ ਰੱਖਿਆ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਆਹ ਦੇਖੋ, ਆਹ ਲਾਲਟੈਨ, ਲਾਲਟੈਨ ਹੀ ਆਹ ਦੇਖੋ, ਆਹ ਲਾਲਟੈਨ ਦੇਖ ਹਨਾ, ਕਿਉਂਕਿ ਇਹ ਕਿੰਨੀ ਪੁਰਾਣੀ ਹੋਣੀ ਆ ਇਹ, ਕਿਉਂਕਿ ਇਹਨਾਂ ਦਾ ਮੈਨੂੰ ਪਤਾ ਨਹੀਂ ਵੀ ਇਹ ਕਦੋਂ ਸ਼ੁਰੂ ਕੀਤੀ ਗਈ, ਪਰ ਇਹਨਾਂ ਪਤਾ ਵੀ ਇਹਦੇ ਇਹਦੇ ਵਿੱਚ ਆ ਮਿੱਟੀ ਦਾ ਤੇਲ ਪਾ ਕੇ ਤੇ ਪ੍ਰੈਸ ਕਰੀ, ਆਹ ਪ੍ਰੈਸ ਆ, ਕੋਲਿਆਂ ਵਾਲੀ ਪ੍ਰੈਸ ਆ ਜੀ ਭਾਈ।
ਆ ਪ੍ਰੈਸ ਵੀ ਹੈ ਪੁਰਾਣੀ।
ਤੇ ਤੇ ਆ ਬਾਹਰੋਂ ਕੁਝ ਐਵੇਂ ਦਾ ਦਿਸਦਾ ਜੀ। ਤੇ ਉਧਰਲੀ ਸਾਈਡ ਵੀ ਆਪਾਂ ਜਾਣਾ। ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ ਵੀ ਆਹ ਤੁਸੀਂ ਆਹ ਜਿਹੜਾ ਬਾਰੀ ਤੋਂ ਪਾ ਰਹੇ ਨਾ, ਆਹ ਦੇਖੋ ਇੱਧਰਲੀ ਸਾਈਡ ਸਾਰਾ ਪਾਕਿਸਤਾਨ ਰਹਿ ਜਾਂਦਾ, ਇੱਥੋਂ ਕੁਛ ਦੂਰ ਡਿਫੈਂਸ ਲਾਈਨ ਲੱਗੀ ਹੋਈ ਹੈ। ਜਿਹੜੇ ਘੁੰਮਣੇ ਪਏ ਨਾ, ਇਹ ਪਾਕਿਸਤਾਨ ਦੇ ਨੇੜੇ ਨੇੜੇ ਦੇ ਪਿੰਡ ਨੇ ਤੇ ਇੱਥੇ ਫੌਜੀਆਂ ਦੇ ਮੋਰਚੇ ਵੀ ਬਣੇ ਹੋਏ ਨੇ। ਤੇ ਮਿੱਤਰੋ ਆਪਾਂ ਹੁਣ ਚੱਲੇ ਜੇ ਥੱਲੇ, ਥੱਲੇ ਜਾ ਕੇ ਆਪਾਂ ਚੈੱਕ ਕਰਨੇ ਜਿਹੜੇ ਥੱਲੇ ਪਾਸੇ, ਆਪਾਂ ਥੱਲੇ ਪਾਸੇ ਆ ਗਏ। ਤੇ ਆਹ ਦੇਖੋ ਤੁਸੀਂ, ਆਹ ਕਿੰਨਾ ਵਧੀਆ ਡਿਜ਼ਾਈਨ ਜਿਹਾ ਬਣਾਇਆ ਹੋਇਆ, ਜਿੱਦਾਂ ਆਪਣੇ ਪੰਜਾਬੀ ਕਲਚਰ ਦੇ ਹਿਸਾਬ ਦੇ ਪਹਿਲਾਂ ਮਤਲਬ ਕਿ ਕੱਚੇ ਘਰ ਹੀ ਹੁੰਦੇ ਸੀਗੇ, ਉਸ ਹਿਸਾਬ 'ਤੇ ਉੱਦਾਂ ਕੀਤਾ ਹੋਇਆ।
ਡੈਕੋਰੇਟ
ਤੇ ਆਹ ਵੀ ਇੱਦਾਂ ਦਾ ਹੀ ਹੈ। ਤੇ ਆਹ ਦੇਖੋ ਜਿਹੜੀ ਪਹਿਲਾਂ ਮੈਂ ਤੁਹਾਨੂੰ ਦਿਖਾਈ ਸੀ ਲਾਲਟੈਨ। ਤੇ ਆਹ ਕਮਰੇ ਚੈੱਕ ਕਰੀਏ, ਆਹ ਇਹ ਵੀ ਕਮਰਾ ਉੱਪਰੋਂ ਕੱਚਾ ਹੀ ਹੈ। ਤੇ ਆਇਓ ਬਈ ਇੱਧਰ ਵੀ ਹੈ। ਤੇ ਹੁਣ ਆਪਾਂ ਦੂਸਰਾ ਕਮਰਾ ਚੈੱਕ ਕਰਨਾ,
ਵਾਹੀ ਲਾਸਟ।
ਇਹ ਲਾਸਟ ਹੈ।
ਹੂੰ।
ਆਹ ਦੇਖੋ, ਇਹ ਤੇ ਸ਼ੂਟਿੰਗ ਹੋਈ ਸੀਗੀ ਬੰਬੂ ਕਾਟ ਫਿਲਮ ਦੀ। ਐਮੀ ਵਿਰਕ ਇਸ ਘਰਾਂ ਦੇ ਵਿੱਚ ਆ ਕੇ ਰਹਿੰਦਾ ਰਿਹਾ ਹੋਣਾ ਹਨਾ। ਤੇ ਉੱਪਰਲੇ ਪਾਸੋਂ ਕੱਚੀ ਛੱਤ ਵਾ। ਅਸੀਂ ਆਪਣੀ ਬੰਬੂ ਕਾਟ ਵਾਲੀ ਹਵੇਲੀ, ਤੇ ਹੁਣ ਆਪਾਂ ਇਦੋਂ ਵੀ ਅੱਗੇ ਜਾਣਾ ਵਾ ਅੱਗੇ।
ਤੇ ਘੁੰਮਦੇ ਆਪਾਂ ਆ ਗਏ ਗੱਟੀ ਰਾਜੋਕੀ ਤੇ ਗੱਟੀ ਰਾਜੋਕੇ ਦੀ ਆ ਜਿਹੜੀ ਨਾ ਆ ਤੁਸੀਂ ਦੇਖਦੇ ਪਏ ਨੇ ਵੀ ਆਪਾਂ ਇਸ ਟਾਈਮ ਬਿਲਕੁਲ ਲਾਸਟ ਪਿੰਡ ਏ, ਆਪਣੇ ਭਾਰਤ ਦਾ ਲਾਸਟ ਪਿੰਡ ਏ ਤੇ ਇਸ ਤੋਂ ਪਾਰ ਹੈਗਾ ਜੀ ਪਾਕਿਸਤਾਨ ਦਾ।
ਸਰਹੱਦ ਸਰਹੱਦ।
ਕਿਹੜਾ ਪਿੰਡ ਦੱਸਦਾ ਸੀਗਾ?
ਅੰਕਲ ਜੀ, ਕਿਹੜਾ ਪਿੰਡ ਸੀ?
ਹਾਂ, ਆਹ ਰਾਜੋਕੀ ਗੱਟੀ ਤੋਂ ਅਗਲਾ ਪਿੰਡ ਹੈ ਆਕੂ ਵਾਲਾ, ਜਿਹੜਾ ਕਿ ਪਾਕਿਸਤਾਨ ਦੇ ਵਿੱਚ। ਤੇ ਆਪਾਂ ਬਿਲਕੁਲ ਹਾਂ ਹੱਦ ਤੇ ਖੜੇ ਆ।
ਮੁਸਲਮਾਨਾਂ ਦਾ।
ਤੇ ਆ ਸਾਹਮਣੇ ਜਿਹੜੀ ਆ ਤੁਸੀਂ ਦੇਖਦੇ ਪਏ ਜੇ, ਇਹ ਇਹ ਆਰਮੀ ਵਾਲਿਆਂ ਦੀ ਚੌਂਕੀ ਹੈ, ਰਾਜੋਕੀ ਗੱਟੀਆਂ ਦਾ ਨਾਂ ਹੈ। ਤੇ ਆ ਸਾਰੇ ਇੱਥੇ ਬੰਕਰ ਬੁੰਕਰ ਬਣੇ ਨੇ ਤੇ ਇੱਥੋਂ ਤਾਰ ਤਾਂ ਨਹੀਂ ਦਿਸਦੀ ਕਿਉਂਕਿ ਇੱਥੋਂ ਕਾਫੀ ਦੂਰ ਪੈ ਜਾਂਦੀ ਹੈ।
ਮੇਰੇ ਬਾਪ ਦੀ ਗੱਲ ਏ ਤੇ ਉਹ ਮੁੜ ਕੇ ਤੇਲ ਸਿੱਟ ਗਿਆ, ਕੁਦਰਤੀ ਮੀਂਹ ਪੈ ਗਿਆ, ਬੱਤੀ ਸੌ ਦਾ ਸਾਡੇ ਤੇਲ ਹੀ ਹੋ ਗਏ।
ਹੂੰ।
ਫਿਰ ਅਸੀਂ ਉਹ ਅਗਲਾ ਲੈ ਲਿਆ ਬੱਤੀ ਸੌ ਦਾ,
ਅੱਛਾ, ਆ ਕਿੰਨੇ ਦੀ ਉਸ ਟਾਈਮ ਪੈਲੀ ਸੀ?
ਸੋਲਾਂ ਸੋਲਾਂ ਸੌ ਦੀ
ਕਿੱਲਾ
ਹਾਂ,
ਨਾ ਇੱਕ ਦੁਆੜਾ।
ਇੱਕ ਦੁਆੜਾ ਸੋਲਾਂ ਸੌ ਦਾ।
ਹਾਂ, ਆ ਤੇ ਇਹ ਨਾ ਜਿਵੇਂ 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 ਆਮਦਨ ਵਧੀ ਗਈ ਤੇ ਗਾਂ ਖਰੀਦੀ।
ਕਿੱਲਾ ਹੀ ਹੋ ਗਿਆ। ਹੂੰ ਹੂੰ
ਇਹ ਹੁਣ ਅੱਜ ਦੀ ਡੇਟ
ਇਹ ਜਦੋਂ ਲੱਖ ਤੇ ਗਈ ਚਲੀ, ਹੁਣ ਉਦੋਂ ਅਸੀਂ ਵਿਆਹੁਣ ਵਾਲੇ ਹੋ ਗਏ, ਬਾਪੂਆਂ ਦਾ ਹੁਣ ਬ੍ਰੇਕ ਲੱਗ ਗਈ।
ਹੂੰ
ਉਦੋਂ
ਪਹਿਲਾਂ ਬਣਾ ਲਈ ਜਿਹੜੀ ਬਣਾ ਲਈ,
ਉਹ ਟਾਈਮ ਲੱਖ ਵੀ ਬਣਾਉਣਾ ਔਖਾ ਹੈ।
ਭਲੇ ਸਮੇਂ ਦੀ ਗੱਲ ਹੈ ਨਾ।
ਹਾਂ,
ਤੇ ਜਿਹੜਾ ਤੁਸੀਂ ਪਹਿਲਾਂ ਦੱਸਿਆ ਵੀ ਸੰਤਾਲੀ ਤੋਂ ਪਹਿਲਾਂ ਇੱਥੇ ਕੀ ਸੀਗਾ?
ਸਾਰੀ ਡਿੱਬ ਹੀ ਸੀ,
ਡਿੱਬ ਮਤਲਬ ਕੀ ਸੀਗਾ?
ਪਹਾੜ
ਪਹਾੜ, ਡਿੱਬ ਦੇ ਪਹਾੜ ਬਣੇ। ਡਿੱਬ ਜਿਹੜੀ ਆਪਾਂ ਵੇਖੀ ਨੀ, ਜਦੋਂ ਲੋਕੀ ਖੱਬੜ ਖੁੱਬੜ ਵੱਟਦੇ ਫਿਰ ਉਹ ਸੀ, ਵਿੱਚ ਫਰਾਂ ਸੀ, ਵਿੱਚ ਦਰਖਤ ਸੀ ਨਿੱਕੇ ਮੋਟੇ ਪਤਲੇ ਜਿਹੜੇ ਛੜੀ ਜੇ।
ਅੱਛਾ, ਯਾਨੀ ਕਿ ਜਾੜ ਹੀ ਪਈ ਸੀ ਜਗ੍ਹਾ।
ਹਾਂ ਵੀ ਜਾਣੀ ਇੱਥੋਂ ਗਿਆ ਲਾ, ਕਦੀ ਐਂ ਤਾਂ ਚੜ੍ਹ ਗਈ, ਕਦੀ ਥੱਲੇ ਰਹਿ ਗਈ, ਕਦੀ ਤਾਂ ਜਾ ਕੇ। ਲੋਕਾਂ ਨੇ ਉਦੋਂ ਝੋਟਿਆਂ ਦੀ ਵਾਹੀ ਨਾਲ ਸਾਰਾ ਕੰਮ ਕੀਤਾ।
ਅੱਛਾ। ਹੂੰ
ਉਹਦੇ ਬਾਅਦ ਮਸ਼ੀਨਰੀ ਆ ਗਈ, ਫਿਰ ਤਾਂ ਸਾਰਾ ਪ੍ਰੈਸ ਹੀ ਹੋ ਗਿਆ।
ਉਹ ਆਪਣਾ ਬਾਪੂ ਬੜਾ ਚੰਗਾ ਤੇ ਇਹਨਾਂ ਨੇ ਆਪਣੇ ਨਾਲ ਵਾਹਵਾ ਗੱਪਾਂ ਮਾਰਿਆ ਤੇ ਹਾਂ, ਨਾਲੇ ਆਪਦੀ ਪੈਲੀ ਬਾਰੇ ਦੱਸਿਆ ਵੀ ਮੈਂ ਪੈਲੀ ਕਿੰਨੇ ਦੀ ਲਈ ਸੀ ਤੇ ਇਸ ਟਾਈਮ ਇਹ ਕਿੰਨੇ ਦੀ ਹੋ ਗਈ।
ਦੁੱਖ ਸੁੱਖ ਕੀਤਾ ਹੈ
ਤੇ ਬਹੁਤ ਵਧੀਆ ਲੱਗਾ ਬਾਪੂ, ਧੰਨਵਾਦ ਤੇਰਾ।
ਠੀਕ ਹੈ।
ਤੇ ਹੁਣ ਆਪਾਂ ਚੱਲੇ ਜੀ ਟਿੰਡੀ ਵਾਲੇ, ਟਿੰਡੀ ਵਾਲੇ ਜਿਹੜਾ ਸਤਲੁਜ ਦਰਿਆ ਹੈ ਉਹਦੇ ਨਾਲ ਨਾਲ ਦੇ ਜਿਹੜੇ ਪਿੰਡ ਨੇ, ਬਾਪੂ ਕਹਿੰਦਾ ਬਹੁਤ ਸੋਹਣੇ ਵੇਖਣ ਵਾਲੇ ਨੇ।
ਭਾਨੇ ਵਾਲਾ
ਤੇ ਹੁਣ ਆਪਾਂ ਉੱਥੇ ਚੱਲੇ ਤੇ ਵੀਡੀਓ ਨਾਲ ਐਵੇਂ ਬਣੇ ਰਿਹਾ ਜੀ। ਮਿੱਤਰੋ, ਘੁੰਮਦੇ ਘੁੰਮਦੇ ਆਪਾਂ ਪਹੁੰਚ ਗਏ ਹਾਂ ਆਪਣੇ ਨਾਨੇ ਦੇ ਘਰੇ। ਨਾਨੇ ਦਾ ਘਰ ਹੀ ਹੈ ਨਾ?
ਬਿਲਕੁਲ।
ਹਾਂ, ਆਪਾਂ ਪਹੁੰਚ ਗਏ ਹਾਂ ਨਾਨੇ ਦੇ ਘਰੇ। ਤੇ ਪਹਿਲਾਂ ਤਾਂ ਤੁਸੀਂ ਆ ਮਾੜੀਆਂ ਪੈਲੀਆਂ ਚੈੱਕ ਕਰੋ ਨਾ, ਆਹ ਵੇਖੋ ਆਹ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਹਨਾ, ਹਰੇ ਹਰੇ ਖੇਤ ਨੇ। ਤੇ ਆਹ ਦੇਖੋ ਆਹ ਸੂਰਜ ਚਮਕਦਾ ਪਿਆ। ਤੇ ਉਹ ਦੱਸਦੇ ਨੇ ਵੀ ਜਿਹੜੇ ਹੋਸ ਜਿਹੜੀਆਂ ਹੁਣ ਤੁਸੀਂ ਇਸ ਟਾਈਮ ਹਰੀਆਂ ਹਰੀਆਂ ਪੈਲੀਆਂ ਵੇਖਦੇ ਪਏ ਜੇ ਨਾ, ਇੱਥੇ ਇੱਕ ਹਿਸਾਬ ਦਾ ਜੰਗਲ ਹੀ ਹੁੰਦਾ ਸੀਗਾ, ਜੰਗਲ ਹੀ ਹੁੰਦਾ ਸੀ ਨਾ? ਹਾਂ, ਬੀਆਬਾਨ ਹੁੰਦਾ ਸੀ, ਟੋਏ ਟਿੱਬੇ ਹੁੰਦੇ ਸੀਗੇ। ਇਹ ਕਿਹੜੇ ਸੰਨ ਦੀ ਗੱਲ ਆ?
ਇਹ ਸੰਨ ਉੱਨੀ ਸੌ ਬਾਹਠ ਦੀ।
ਹਾਂ, ਉੱਨੀ ਸੌ ਬਾਹਠ, ਉੱਨੀ ਸੌ ਬਾਹਠ ਨੂੰ ਇੱਥੇ ਹਾਂ, ਆਬਾਦ ਸੀਗੇ ਸਾਰਾ। ਇੱਥੇ ਕੋਈ ਰਿਹਾਇਸ਼ ਨਹੀਂ ਸੀ ਹੈਗੀ, ਨਾ ਕੋਈ ਇੱਥੇ ਰਿਹਾਇਸ਼ ਸੀਗੀ ਤੇ ਨਾ ਇੱਦਾਂ ਪੈਲੀਆਂ ਸੀਗੀਆਂ। ਤੇ ਬਾਅਦ ਵਿੱਚ ਇਹਨਾਂ ਨੂੰ ਸੈੱਟ ਸੁੱਟ ਕੀਤਾ ਦੁਬਾਰਾ ਇਹਨੇ ਦੇ। ਫਿਰ ਜਿਵੇਂ ਜਿਵੇਂ ਲੋਕੀ ਯਾਰ ਜਿਵੇਂ ਆਪਣੀ ਵੰਡ ਹੋਈ ਨਾ, ਉਦੋਂ ਬਾਅਦ ਸਾਰੇ ਇੱਧਰਲੀ ਸਾਈਡ ਆਏ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ, ਤੇ ਫਿਰ ਉਹ ਇੱਥੇ ਰਹਿਣੇ ਉਹਨਾਂ ਨੇ ਸਟਾਰਟ ਕੀਤਾ ਤੇ ਇਹਨਾਂ ਪੈਲੀਆਂ ਨੂੰ ਸਹੀ ਬਣਾਇਆ ਤੇ ਇਹਨਾਂ ਦੇ ਵਿੱਚ ਆਹ ਕਣਕ ਝੋਨਾ ਬੀਜਣ ਲਾਇਕ ਫੇਰ ਹੋਈਆਂ। ਆ ਲੱਗਾ ਜੀ ਨਲਕਾ। ਤੇ ਕਿਉਂਕਿ ਇਹ ਜਿਹੜਾ ਜਿੰਨਾ ਇਹ ਸਾਰਾ ਏਰੀਆ ਤੁਸੀਂ ਦੇਖਦੇ ਪਏ ਜੇ ਨਾ, ਇਹ ਦਰਿਆਈ ਏਰੀਆ ਤੇ Border area.
border ਏਰੀਆ।
ਇੱਥੋਂ ਡਿਫੈਂਸ ਲਾਈਨ ਜਿਹੜਾ ਮੈਂ ਹਾਂ ਕੋਈ ਹੋਣੀ ਕੋਈ ਦੋ ਕੁ ਕਿਲੋਮੀਟਰ ਦੇ ਬਸ ਦੂਰ ਇੱਥੋਂ ਰਹਿ ਜਾਂਦੀ ਡਿਫੈਂਸ ਲਾਈਨ।
ਕੋਸ਼ਿਸ਼ ਦੂਰੀ ਤੇ
ਤੇ ਆ ਜਿਹੜੇ ਸਾਰਾ ਤੁਸੀਂ ਹੁਣ ਪੈਲੀਆਂ ਵੇਖਦੇ ਪਏ ਜੇ ਨਾ, ਇੰਨੀਆਂ ਸ਼ਾਨਦਾਰ ਹਰੀਆਂ ਹਰੀਆਂ, ਤੇ ਉੱਨੀ ਸੌ ਪਚਵੰਜਾ ਦੇ ਵਿੱਚ ਇੱਥੇ ਬਹੁਤ ਪਾਣੀ ਆਇਆ ਸੀਗਾ।
ਪਾਣੀ ਆਇਆ ਸੀਗਾ।
ਉੱਨੀ ਸੌ ਪਚਵੰਜਾ ਵਾਲਾ ਪਾਣੀ ਆਇਆ ਸੀਗਾ, ਬਾਅਦ ਵਿੱਚ ਅਠਾਸੀ ਵਾਲਾ ਪਾਣੀ ਆਇਆ ਸੀਗਾ, ਤੇ ਉਸ ਪਾਣੀਆਂ ਤੋਂ ਵੀ ਪਹਿਲਾਂ ਇਹ ਜਿਹੜਾ ਸਭ ਕੁਝ ਉਜਾੜ ਹੁੰਦਾ ਸੀਗਾ, ਕੋਈ ਇੱਥੇ ਵਸੋਂ ਨਹੀਂ ਹੁੰਦੀ ਸੀਗੀ।
ਉਸ ਤੋਂ ਬਾਅਦ ਅਠਾਸੀ।
ਤੇ ਸੰਤਾਲੀ ਤੋਂ ਬਾਅਦ ਇੱਧਰ ਲੋਕੀ ਆਏ ਨੇ, ਰਹਿਣਾ ਉਹਨਾਂ ਨੇ ਸ਼ੁਰੂ ਕੀਤਾ ਤੇ ਪੈਲੀਆਂ ਬਣਾਈਆਂ ਨੇ। ਘੁੰਮਦੇ ਘੁੰਮਦੇ ਆਪਾਂ ਆ ਗਏ ਇੱਥੇ ਜਿੱਥੇ ਦੇਸੀ ਗੁੜ ਬਣਦਾ। ਤੇ ਆਹ ਤੁਸੀਂ ਦੇਖੋ, ਇਹ ਮੈਂ ਖਾ ਰਿਹਾ ਦੇਸੀ ਗੁੜ, ਕਿਉਂਕਿ ਆਪਣੇ ਸ਼ਹਿਰਾਂ ਦੇ ਵਿੱਚ ਤਾਂ ਮਿਲਾਵਟ ਹੁੰਦੀ, ਕੋਈ ਖੰਡ ਖੁੰਡ ਮਿਕਸ ਕਰ ਦਿੰਦੇ, ਤੇ ਇੱਥੇ ਬਿਲਕੁਲ ਪਿਓਰ ਗੁੜ ਹੈ। ਜਿੱਦਾਂ ਆਪਾਂ ਪਿਓਰ ਚਾਹ ਪੀਤੀ ਸੀ ਨਾ, ਉਹ ਵੀ ਬੜੀ ਸਵਾਦ ਸੀ, ਤੇ ਉਹਨਾਂ ਦਾ ਗੁੜ ਵੀ ਬਹੁਤ ਸਵਾਦ ਸੀਗਾ। ਤੇ ਆਹ ਤੁਸੀਂ ਦੇਖੋ, ਇਹ ਆਪਣਾ ਬਾਈ ਗੁੜ ਵਾਲਾ।
ਨਾਮ ਦੱਸੋ, ਨਾਮ ਕੀ ਤੁਹਾਡਾ?
ਲਖਵਿੰਦਰ ਲਖਵਿੰਦਰ ਸਿੰਘ।
ਨਾਮ ਦੱਸਿਆ ਕੀ ਹੈ?
ਲਖਵੰਤ।
ਲਖਵਿੰਦਰ ਸਿੰਘ। ਇਹਨਾਂ ਦਾ ਆਪਾਂ ਕਿਲੋ ਗੁੜ ਲਿਆ।
ਬਹੁਤ ਵਧੀਆ ਗੁੜ ਬਣਾਉਂਦੇ ਨੇ।
ਕੀ ਰੇਟ ਲਾਉਂਗੇ ਹੁਣ ਸਾਨੂੰ?
ਅੱਸੀ ਰੁਪਏ।
ਯਾਰ ਰੇਟ ਤਾਂ ਘਟਾਓ। ਤੇ ਉਧਰ ਆ ਗਈ ਕੜਾਈ।
ਹਾਂਜੀ, ਕੜਾਇਆ
ਤਿਆਰ ਹੁੰਦਾ ਨਾ।
ਅੱਛਾ, ਕੜਾਇਆ।
ਤੇ ਫਿਰ ਤਿਆਰ ਹੁੰਦਾ ਗੁੜ।
ਹਾਂ, ਇਹ ਤਾਂ ਵੈਸੇ ਆਮ ਲੋਕਾਂ ਨੂੰ ਪਤਾ ਵੀ ਇਹ ਕਿੱਦਾਂ ਤਿਆਰ ਹੁੰਦਾ, ਵੀ ਇਹਦੇ 'ਚ ਰੋਹ ਪਾ ਕੇ।
ਉਧਰ ਜੋ ਉਧਰ ਜੂਸ ਨਿਕਲਦਾ, ਉਧਰ ਗੰਨਾ ਇੰਜਨ ਖੜਾ ਹੋਇਆ।
ਹਾਂ ਹਾਂ, ਉਹ ਜਿਹੜਾ ਉਹਦੇ ਤੁਹਾਡੀ ਪਹਿਲਾਂ ਜੂਸ ਕੱਢਦੇ ਗੰਨੇ ਦਾ, ਤੇ ਫਿਰ ਇਹਦੇ 'ਚ ਉਹਦਾ ਜੂਸ ਪਾ ਦਿੰਦੇ ਤੇ ਫਿਰ ਉਹਨੂੰ ਉਬਾਲੀ ਜਾਂਦੇ।
ਪਾਉਂਦੇ ਗੁੜ ਬਣਦਾ।
ਕਿੰਨਾ ਟਾਈਮ ਲੱਗਦਾ ਇਹਨੂੰ?
ਡੇਢ ਘੰਟਾ ਲੱਗ ਜਾਂਦਾ।
ਇਹ ਤਾਂ ਡੇਢ ਘੰਟਾ ਲੱਗਦਾ। ਤੇ ਆਪਦੇ ਆਪ ਇਹ ਸੰਘਣਾ ਹੋ ਜਾਂਦਾ।
ਹਾਂਜੀ ਹਾਂਜੀ, ਆਪੇ ਸੰਘਣਾ ਹੁੰਦਾ। ਜਦੋਂ ਅੱਗ ਬਾਲਣਾ ਥੱਲੇ, ਅੱਗ ਬਾਲਣਾ ਸੰਘਣਾ ਹੋ ਜਾਂਦਾ।
ਹਾਂ, ਸੰਘਣਾ ਹੋ ਜਾਂਦਾ। ਹਾਂ, ਹੂੰ, ਸੇਕੇ ਨਾਲ ਸੰਘਣਾ ਹੋ ਜਾਂਦਾ।
ਸੇਕ ਸੰਘਣਾ।
ਆ ਵੇਖੋ, ਜਿਹੜੇ ਭਾਫ ਏ ਉੱਡ ਜਾਂਦੀ ਤਾਂਹ ਨੂੰ, ਤੇ ਇਹਦੇ ਵਿੱਚ ਜਿਹੜੀ ਮਿਠਾਸ ਜੀ ਉਹ ਰਹਿ ਜਾਂਦੀ ਵਾ।
ਹਾਂਜੀ ਹਾਂਜੀ। ਹਾਂਜੀ, ਮੈਂ ਸੁੱਕ ਕੇ ਨਾ ਹੋ ਜਾਂਦਾ।
ਤੇ ਹਾਂ, ਤੇ ਬਾਅਦ ਵਿੱਚ ਆ ਸਾਂਚੇ 'ਚ ਪਾ ਦਿੰਦੇ ਤੇ ਅੱਛਾ, ਪਿੰਡਾਂ 'ਚ ਵਿਕ ਜਾਂਦਾ।
ਹਾਂਜੀ ਹਾਂਜੀ, ਆ ਇੱਥੇ ਪਿੰਡਾਂ 'ਚ ਵਿਕ ਜਾਂਦਾ ਸਾਡੇ। ਹਾਂਜੀ ਹਾਂਜੀ।
ਬਹੁਤ ਵਧੀਆ ਗੁੜ ਹੈ, ਮੈਂ ਵੀ ਖਾਂਦਾ ਪਿਆ।
ਕਿਹੜਾ ਹੈਗਾ?
ਫਿਲਹਾਲ ਆਪਾਂ ਪਹੁੰਚ ਗਏ ਹੁਸੈਨੀਵਾਲਾ ਬਾਰਡਰ ਤੇ। ਤੇ ਆ ਮੇਰੇ ਪਿੱਛੇ ਜਿਹੜਾ ਤੁਸੀਂ ਦੇਖਦੇ ਪਏ, ਹੁਸੈਨੀ ਵਾਲੇ ਬਾਰਡਰ ਨੂੰ ਜਾਂਦਾ ਵਾ ਰਸਤਾ, ਤੇ
ਇਹ ਪਾਕਿਸਤਾਨ ਦੀ ਤਾਰਾਂ ਦਿਖਾ ਰਹੇ ਸੀ।
ਆ ਜਾਂਦੇ ਵਾ ਸਿੱਧਾ ਭਗਤ ਸਿੰਘ ਸਮਾਧ, ਇਹ ਭਗਤ ਸਿੰਘ ਹੁਣਾਂ ਦੀ ਸਮਾਧ ਤੇ। ਤੇ ਆਹ ਖੜਾ ਹੀ ਆਪਣੀ ਗੱਡੀ ਬੰਬੂ ਕਾਟ, ਤੇ ਇਹਦੇ ਤੇ ਆਪਾਂ ਆਪਣਾ ਤਿਰੰਗਾ ਵਹਾਉਣੇ ਪਏ ਆ। ਵੇਖੋ, ਆਹ ਇੱਕ ਰੰਗ ਭਰਤਾ ਹੈ, ਬਾਕੀ ਦੋਵੇਂ ਰੰਗ ਭਰਨਗੇ।
ਝੰਡਾ ਗਿਆ ਜੀ ਬਣ। ਹਾਂ, ਮੈਨੂੰ ਕਮੈਂਟ ਕਰਕੇ ਦੱਸਿਆ ਜੇ ਵੀ ਸੋਹਣਾ ਲੱਗਦਾ। ਮੈਨੂੰ ਤਾਂ ਸੋਹਣਾ ਲੱਗਾ, ਜੇ ਤੁਹਾਨੂੰ ਵੀ ਸੋਹਣਾ ਲੱਗਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਮੈਨੂੰ। ਹਾਂਜੀ ਮਿੱਤਰੋ, ਇਹ ਸੀਗਾ ਆਪਣਾ ਅੱਜ ਦਾ ਵਲੌਗ ਤੇ ਤੁਹਾਨੂੰ ਕਿਵੇਂ ਦਾ ਤੇ ਤੁਹਾਨੂੰ ਕਿਵੇਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਇੱਕ ਚੀਜ਼ ਹੋਰ ਆ, ਚੈੱਕ ਕਰੋ ਵੀ ਆਹ ਦੇਖੋ ਵਿਊ ਕਿੰਨਾ ਘੈਂਟ ਆਉਂਦਾ ਪਿਆ। ਆਪਣੇ ਪੰਜਾਬ ਦਾ ਵਿਊ ਵੇਖੋ, ਕਿੰਨੀਆਂ ਹਰੀਆਂ ਹਰੀਆਂ ਪੈਲੀਆਂ ਨੇ ਹਨਾ। ਤੇ ਅੱਜ ਮੌਸਮ ਬਹੁਤ ਵਧੀਆ ਸੀਗਾ। ਪਿਛਲੇ ਪੰਜਾਂ ਸੱਤਾਂ ਦਿਨਾਂ ਤੋਂ ਧੁੱਪ ਬੜੀ ਕੜਾਕੇ ਵਾਲੀ ਪੈਂਦੀ ਪਈ ਸੀ ਤੇ ਅੱਜ ਮੌਸਮ ਬਹੁਤ ਘੈਂਟ ਸੀਗਾ। ਆਹ ਵੇਖੋ ਤੁਸੀਂ, ਵੈਸੇ ਬੱਦਲਵਾਈ ਹੋਈ ਪਈ ਏ ਤਾਂ ਪਰ ਫਿਰ ਵੀ ਬਹੁਤ ਘੈਂਟ ਏ, ਠੰਡ ਲੱਗਦੀ ਪਈ। ਤੇ ਇਸ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਤੇ ਮਿਲਾਂਗੇ ਆਪਾਂ ਇੱਕ ਹੋਰ ਐਵੇਂ ਦੀ ਧਾਕੜ ਜੀ ਵੀਡੀਓ ਦੇ ਨਾਲ। Okay, bye, Tata.